ਕਿਤੇ ਗਰਮੀਆਂ ਦੇ ਮੌਸਮ ਦੇ ਵਿੱਚ ਤੁਸੀਂ ਤਾਂ ਨਹੀਂ ਹੁੰਦੇ ਪਿੱਤ ਦਾ ਸ਼ਿਕਾਰ? ਕੀ ਤੁਸੀਂ ਵੀ ਗਰਮੀਆਂ ਦੇ ਮੌਸਮ ਦੇ ਵਿੱਚ ਹੋਣ ਵਾਲੇ ਰੈਸ਼ਿਸ ਅਤੇ ਲਾਲ ਦਾਣਿਆਂ ਤੋਂ ਪਰੇਸ਼ਾਨ ਹੋ? ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ, ਕੋਈ ਪੈਸਾ ਖਰਚਣ ਦੀ ਲੋੜ ਨਹੀਂ। ਘਰ ਦੇ ਵਿੱਚ ਪਈਆਂ ਇਹਨਾਂ ਚੀਜ਼ਾਂ ਦਾ ਇੱਕ ਵਾਰ ਲੇਪ ਬਣਾ ਕੇ ਲਾ ਕੇ ਦੇਖੋ, ਫਿਰ ਦੇਖਿਓ ਕਿਵੇਂ ਹੁੰਦੇ ਨੇ ਗਜਬ ਦੇ ਫਾਇਦੇ। ਹਾਂਜੀ ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਹੈਲਥ ਟਿਪਸ ਪ੍ਰੋਗਰਾਮ ਦੇ ਵਿੱਚ। ਤੇ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਵਾਲੇ ਹਾਂ ਬਹੁਤ ਹੀ ਆਮ ਜਿਹੀ ਸਮੱਸਿਆ ਦੇ ਬਾਰੇ। ਹਾਲਾਂਕਿ ਇਹ ਸਮੱਸਿਆ ਆਮ ਜ਼ਰੂਰ ਹੈ, ਪਰ ਇਸ ਸਮੱਸਿਆ ਦਾ ਦੁੱਖ ਤਾਂ ਸਿਰਫ ਉਸ ਨੂੰ ਹੀ ਪਤਾ ਹੁੰਦਾ ਹੈ ਜਿਸ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗਰਮੀਆਂ ਦੇ ਵਿੱਚ ਹੋਣ ਵਾਲੀ ਪਿੱਤ ਦੇ ਬਾਰੇ। ਜਦੋਂ ਸਾਡੀ ਪਿੱਠ ਦੇ ਉੱਤੇ, ਸਾਡੇ ਹੱਥਾਂ ਦੇ ਉੱਤੇ, ਮੂੰਹ ਦੇ ਉੱਤੇ ਲਾਲ ਲਾਲ ਦਾਣੇ ਹੋ ਜਾਂਦੇ ਆ ਤੇ ਫਿਰ ਉਹ ਦਾਣੇ ਜਦੋਂ ਜਲਨ ਕਰਦੇ ਆ ਤਾਂ ਅਜਿਹੇ ਦੇ ਵਿੱਚ ਜਿਉਣਾ ਮੁਸ਼ਕਿਲ ਹੋ ਜਾਂਦਾ। ਐਦਾਂ ਲੱਗਦਾ ਜਿਵੇਂ ਕੋਈ ਜਿਹੜਾ ਹੈਗਾ ਕੀੜੀਆਂ ਦੰਦੀ ਵੱਟ ਰਹੀਆਂ ਹੋਣ। ਅਜਿਹੇ ਦੇ ਵਿੱਚ ਅਸੀਂ ਕਈ ਤਰ੍ਹਾਂ ਦੇ ਕੂਲ ਕੂਲ ਵਰਗੇ ਪਾਊਡਰ ਦੀ ਵਰਤੋਂ ਕਰਦੇ ਹਾਂ, ਬਰਫ਼ ਵੀ ਲਗਾਉਂਦੇ ਹਾਂ, ਪਰ ਸਾਨੂੰ ਥੋੜੇ ਸਮੇਂ ਵਾਸਤੇ ਰਾਹਤ ਜ਼ਰੂਰ ਮਿਲਦੀ ਹੈ। ਇਸ ਵਾਸਤੇ ਸਾਨੂੰ ਜਿਹੜੀ ਹੈ ਪੱਕੇ ਸਮੇਂ ਵਾਸਤੇ ਕੋਈ ਰਾਹਤ ਨਹੀਂ ਮਿਲਦੀ। ਤੇ ਅਜਿਹੇ ਦੇ ਵਿੱਚ ਤੁਸੀਂ ਕਈ ਤਰ੍ਹਾਂ ਦੀਆਂ ਦਵਾਈਆਂ ਦੀ ਵੀ ਜ਼ਰੂਰ ਵਰਤੇ ਵਰਤੋਂ ਕਰਦੇ ਹੋਵੋਗੇ, ਪਰ ਹੁਣ ਅਸੀਂ ਤੁਹਾਡੇ ਵਾਸਤੇ ਕੁਝ ਹੈਲਥ ਦੇ ਨਾਲ ਜੁੜੀਆਂ ਜਿਹੜੀਆਂ ਟਿਪਸ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਇੱਕ ਵਾਰ ਇਹਨਾਂ ਨੁਸਖਿਆਂ ਦੀ ਵਰਤੋਂ ਕਰਕੇ ਦੇਖੋ, ਫਿਰ ਦੇਖਿਓ ਕਿਵੇਂ ਹੁੰਦੇ ਨੇ ਤੁਹਾਨੂੰ ਗਜਬ ਦੇ ਫਾਇਦੇ। ਕੁਝ ਨਹੀਂ ਕਰਨਾ, ਘਰ ਦੇ ਵਿੱਚ ਪਈਆਂ ਇਹਨਾਂ ਚੀਜ਼ਾਂ ਨੂੰ ਚੁੱਕੋ, ਲੇਪ ਬਣਾਓ ਤੇ ਆਪਣੇ ਸਰੀਰ ਦੇ ਉੱਤੇ ਲਗਾ ਲਿਓ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਿਸ ਵੇਲੇ ਤੁਹਾਡੀ ਪਿੱਤ ਦੀ ਸਮੱਸਿਆ ਜਿਹੜੀ ਹੈ ਖਤਮ ਹੋ ਜਾਏਗੀ। ਆਓ ਜਾਣ ਲੈਂਦੇ ਹਾਂ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਦੀ ਵਰਤੋਂ ਦੇ ਨਾਲ ਇਸ ਸਮੱਸਿਆ ਤੋਂ ਸਦਾ ਵਾਸਤੇ ਛੁਟਕਾਰਾ ਮਿਲ ਜਾਏਗਾ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਖੀਰੇ ਦੇ ਬਾਰੇ। ਗਰਮੀਆਂ ਦੇ ਵਿੱਚ ਸਰੀਰ ਤੇ ਹੋਣ ਵਾਲੀ ਪਿੱਤ ਦੀ ਸਮੱਸਿਆ ਨੂੰ ਖੀਰਾ ਜਿਹੜਾ ਹੈਗਾ ਠੀਕ ਕਰ ਸਕਦਾ ਹੈ। ਦਾਣੇ ਵਾਲੀ ਥਾਂ ਤੇ ਖੀਰਾ ਲਗਾਉਣ ਦੇ ਨਾਲ ਸਰੀਰ ਨੂੰ ਕਾਫੀ ਠੰਡਕ ਮਿਲਦੀ ਹੈ ਤੇ ਨਾਲ ਹੀ ਚਮੜੀ ਦੇ ਵਿੱਚ ਵੀ ਨਿਖਾਰ ਹੁੰਦਾ ਹੈ। ਇਸ ਵਾਸਤੇ ਖੀਰੇ ਨੂੰ ਪਹਿਲਾਂ ਛਿੱਲ ਲਓ, ਫਿਰ ਫਰਿੱਜ ਦੇ ਵਿੱਚ ਰੱਖੋ ਅਤੇ ਇਸ ਨੂੰ ਜਿਹੜਾ ਹੈਗਾ ਸਰੀਰ ਦੇ ਉੱਤੇ ਲਗਾ ਲਓ। ਅਜਿਹਾ ਕਰਨ ਦੇ ਨਾਲ ਤੁਹਾਨੂੰ ਕਾਫੀ ਠੰਡਕ ਮਿਲੇਗੀ। ਮੁਲਤਾਨੀ ਮਿੱਟੀ। ਗਰਮੀਆਂ ਦੇ ਵਿੱਚ ਪਿੱਤ ਦੀ ਸਮੱਸਿਆ ਤੋਂ ਰਾਹਤ ਪਾਉਣ ਵਾਸਤੇ ਜਿਹੜੀ ਮੁਲਤਾਨੀ ਮਿੱਟੀ ਹੁੰਦੀ ਹੈ ਸਭ ਤੋਂ ਵਧੀਆ ਮੰਨੀ ਜਾਂਦੀ ਹੈ। ਇਹ ਬੰਦ ਪੋਰਸ ਨੂੰ ਖੋਲ ਦਿੰਦੀ ਹੈ ਤੇ ਚਮੜੀ ਨੂੰ ਤਰੋਤਾਜ਼ਾ ਕਰਦੀ ਹੈ। ਇਸ ਨੂੰ ਗੁਲਾਬ ਜਲ ਦੇ ਵਿੱਚ ਮਿਲਾ ਕੇ ਲਗਾਉਣ ਦੇ ਨਾਲ ਸਰੀਰ ਨੂੰ ਬਹੁਤ ਫਾਇਦਾ ਹੁੰਦਾ ਹੈ। ਨਿੰਮ ਅਤੇ ਕਪੂਰ। ਨਿੰਮ ਤੇ ਕਪੂਰ ਦੋਵੇਂ ਐਂਟੀ ਇਨਫਲੇਮੇਟਰੀ ਅਤੇ ਐਂਟੀ ਬੈਕਟੀਰੀਅਲ ਹੁੰਦੇ ਨੇ। ਇਹ ਚਮੜੀ ਨੂੰ ਠੰਡਕ ਦੇ ਕੇ ਖੁਜਲੀ ਤੋਂ ਰਾਹਤ ਦਿਲਾਉਂਦੇ ਹੈ। ਕੁਝ ਸੁੱਕੇ ਪੱਤੇ ਨਿੰਮ ਦੇ ਲੈ ਕੇ ਉਸ ਦਾ ਪੇਸਟ ਬਣਾ ਲਓ ਤੇ ਇਸ ਦੇ ਵਿੱਚ ਥੋੜਾ ਜਿਹਾ ਕਪੂਰ ਪਾ ਦਿਓ। ਇਸ ਪੇਸਟ ਨੂੰ ਅੱਧੇ ਘੰਟੇ ਵਾਸਤੇ ਪਿੱਤ ਵਾਲੀ ਜਗ੍ਹਾ ਤੇ ਲਗਾਓ ਤੇ ਬਾਅਦ ਦੇ ਵਿੱਚ ਠੰਡੇ ਪਾਣੀ ਦੇ ਨਾਲ ਨਹਾ ਲਓ, ਤੁਹਾਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ। ਤਰਬੂਜ ਦਾ ਇਸਤੇਮਾਲ। ਤਰਬੂਜ ਗਰਮੀਆਂ ਦੇ ਵਿੱਚ ਮਿਲਣ ਵਾਲਾ ਫਲ ਹੈ। ਸਰੀਰ ਤੇ ਗਰਮੀ ਕਾਰਨ ਹੋਣ ਵਾਲੀ ਪਿੱਤ ਨੂੰ ਤਰਬੂਜ ਠੰਡਾ ਕਰਨ ਦਾ ਕੰਮ ਕਰਦਾ ਹੈ। ਇਸ ਵਾਸਤੇ ਤੁਸੀਂ ਤਰਬੂਜ ਦੇ ਬੀਜ ਕੱਢ ਲਓ ਤੇ ਇਸ ਨੂੰ ਵੀਹ ਮਿੰਟ ਵਾਸਤੇ ਸਰੀਰ ਤੇ ਲਗਾਓ, ਫਿਰ ਠੰਡੇ ਪਾਣੀ ਦੇ ਨਾਲ ਨਹਾ ਲਓ। ਕੁਝ ਦਿਨਾਂ ਦੇ ਵਿੱਚ ਤੁਹਾਡੀ ਪਿੱਤ ਜਿਹੜੀ ਹੈ ਠੀਕ ਹੋ ਜਾਏਗੀ। ਬਰਫ਼ ਦਾ ਇਸਤੇਮਾਲ। ਗਰਮੀ ਦੇ ਮੌਸਮ ਦੇ ਵਿੱਚ ਸਰੀਰ ਤੇ ਪਿੱਤ ਹੋਣ ਦੇ ਨਾਲ ਜਲਨ ਮਹਿਸੂਸ ਹੁੰਦੀ ਹੈ। ਇਸ ਤੋਂ ਰਾਹਤ ਪਾਉਣ ਦੇ ਲਈ ਤੁਸੀਂ ਬਰਫ਼ ਦਾ ਵੀ ਇਸਤੇਮਾਲ ਕਰ ਸਕਦੇ ਹੋ। ਧਿਆਨ ਰੱਖੋ, ਬਰਫ਼ ਨੂੰ ਸਿੱਧਾ ਚਮੜੀ ਤੇ ਨਹੀਂ ਲਗਾਉਣਾ। ਇਸ ਨੂੰ ਕਿਸੇ ਪਲਾਸਟਿਕ ਦੀ ਥੈਲੀ ਜਾਂ ਫਿਰ ਕੱਪੜੇ ਦੇ ਵਿੱਚ ਲਪੇਟ ਕੇ ਲਗਾਓ। ਇਸ ਦੇ ਨਾਲ ਤੁਹਾਡੀ ਪਿੱਤ ਦੀ ਸਮੱਸਿਆ ਤੋਂ ਤੁਹਾਨੂੰ ਕਾਫੀ ਰਾਹਤ ਮਿਲੇਗੀ। ਬੇਸਨ ਦਾ ਪੇਸਟ। ਸਰੀਰ ਤੇ ਗਰਮੀ ਹੋਣ ਕਾਰਨ ਹੋਣ ਵਾਲੀ ਪਿੱਤ ਦੀ ਸਮੱਸਿਆ ਨੂੰ ਠੀਕ ਕਰਨ ਦੇ ਲਈ ਪਾਣੀ ਜਾਂ ਫਿਰ ਗੁਲਾਬ ਜਲ ਦੇ ਵਿੱਚ ਵੇਸਣ ਮਿਲਾ ਕੇ ਪੇਸਟ ਬਣਾ ਲਓ, ਫਿਰ ਇਸ ਪੇਸਟ ਨੂੰ ਸਰੀਰ ਤੇ ਲਗਾਓ। ਅਜਿਹਾ ਕਰਨ ਦੇ ਨਾਲ ਤੁਹਾਡੀ ਪਿੱਤ ਦੀ ਸਮੱਸਿਆ ਜਿਹੜੀ ਹੈ ਬਿਲਕੁਲ ਹੀ ਠੀਕ ਹੋ ਜਾਏਗੀ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਜਾਣਕਾਰੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਜੇਕਰ ਤੁਸੀਂ ਕਿਸੇ ਖਾਸ ਵੀਡੀਓ ਦੇ ਬਾਰੇ, ਖਾਸ ਹੈਲਥ ਟਿਪਸ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟਾਂ ਦੇ ਵਿੱਚ ਸਾਨੂੰ ਦੇ ਸਕਦੇ ਹੋ। ਅਸੀਂ ਤੁਹਾਡੇ ਦੱਸੇ ਮੁਤਾਬਿਕ ਤੁਹਾਡੇ ਵਾਸਤੇ ਹੈਲਥ ਟਿਪਸ ਜਿਹੜੀ ਹੈ ਲੈ ਕੇ ਹਾਜ਼ਰ ਹੋਵਾਂਗੇ ਤੇ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜਰੂਰ ਪਹੁੰਚਾ ਦਿਓ ਜਿਨ੍ਹਾਂ ਨੂੰ ਹਰ ਸਾਲ ਗਰਮੀ ਦੇ ਮੌਸਮ ਦੇ ਵਿੱਚ ਪਿੱਤ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਅਗਰ ਹੈਲਥ ਟਿਪਸ ਪਸੰਦ ਆਈ ਤਾਂ ਵੀਡੀਓ ਸ਼ੇਅਰ ਤਾਂ ਜਰੂਰ ਕਰਨੀ ਹੈ, ਲਾਈਕ ਵੀ ਕਰ ਦਿਓ, ਕਮੈਂਟ ਵੀ ਦੇ ਦਿਓ ਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਫਿਲਹਾਲ ਮੈਨੂੰ ਯਾਨੀ ਕਿ ਰੀਤ ਕੌਰ ਨੂੰ ਦਿਓ ਇਜਾਜ਼ਤ, ਧੰਨਵਾਦ।